ਹਾਂਜੀ, ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਖੜਿਆਂ ਨੂੰ?
ਸਾਨੂੰ ਘੰਟਾ ਡੇਢ ਘੰਟਾ ਹੋਇਆ ਖੜ੍ਹੇ ਨੂੰ।
ਤੁਹਾਨੂੰ ਕਿੰਨੀ ਦੇਰ ਹੋ ਗਈ ਜੀ ਖੜਿਆਂ ਨੂੰ?
ਘੰਟਾ ਹੋ ਗਿਆ ਜੀ।
ਤੇ ਕੀ ਕਹਿੰਦੇ ਆ?
1.5 ਪੌਣੇ 2 ਘੰਟੇ ਹੋ ਗਏ ਜੀ ਖੜੇ ਨੂੰ।
ਕੀ ਕਹਿੰਦੇ ਆ?
ਹੋਣ ਵਾਲਾ ਹੈ ਜੀ, ਇੱਕ ਕਾਊਂਟਰ ਚੱਲ ਰਿਹਾ, ਇੱਕ ਇੱਕ ਜਾਣਾ ਕੱਢ ਰਹੇ ਆ।
ਹਾਂ, ਚੁੱਪ ਹੀ ਚੰਗੀ।
ਬਸ ਕੰਮ ਹੀ ਇਹ ਚੱਲੀ ਜਾਂਦਾ ਮੁਕਤਸਰ ਕੋਲ ਸਾਂਝੇ ਵਾਲਾ।
ਨਾਮ ਦਾ ਹੋ ਗਿਆ।
ਉਹਨਾਂ ਦੀਆਂ ਨੇ ਬੁੜੀਆਂ ਮਾਂ ਮਾਂ।
ਹਾਂ, ਨਾਮ ਸਹੀ ਕਰਾ ਕੇ ਲਿਆਂਦਾ ਹੋਣਾ, ਠੀਕ ਹੈ ਨਾ ਜੀ।
ਹਾਂਜੀ, ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਖੜਿਆਂ ਨੂੰ?
ਸਾਨੂੰ ਘੰਟਾ ਡੇਢ ਘੰਟਾ ਹੋਇਆ ਖੜ੍ਹੇ ਨੂੰ।
ਤੁਹਾਨੂੰ ਕਿੰਨੀ ਦੇਰ ਹੋ ਗਈ ਜੀ ਖੜਿਆਂ ਨੂੰ?
ਘੰਟਾ ਹੋ ਗਿਆ ਜੀ।
ਤੇ ਕੀ ਕਹਿੰਦੇ ਆ?
1.5 ਪੌਣੇ 2 ਘੰਟੇ ਹੋ ਗਏ ਜੀ ਖੜੇ ਨੂੰ।
ਕੀ ਕਹਿੰਦੇ ਆ?
ਹੋਣ ਵਾਲਾ ਹੈ ਜੀ, ਇੱਕ ਕਾਊਂਟਰ ਚੱਲ ਰਿਹਾ, ਇੱਕ ਇੱਕ ਜਾਣਾ ਕੱਢ ਰਹੇ ਆ। 10 ਮਿੰਟ ਤੋਂ ਵਾਰੀ ਆ ਰਹੀ ਹੈ।
ਕੌਣ ਹੈ ਆਪਾਂ ਫਿਰ?
ਬੰਦੇ ਬਹੁਤ ਘੱਟ ਲੱਗੇ ਜੀ ਇੱਧਰ।
ਹੈ ਨਹੀਂ ਅੰਦਰ ਬੰਦਾ, ਹੈ ਨਹੀਂ, ਮੈਂ ਜਾ ਕੇ ਅੰਦਰ ਹੀ ਜਾ ਕੇ।
ਹਾਂਜੀ ਹਾਂਜੀ।
ਹਾਂਜੀ, ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਖੜਿਆਂ ਨੂੰ?
ਸਾਨੂੰ ਘੰਟਾ ਡੇਢ ਘੰਟਾ ਹੋਇਆ ਖੜ੍ਹੇ ਨੂੰ।
ਤੁਹਾਨੂੰ ਕਿੰਨੀ ਦੇਰ ਹੋ ਗਈ ਜੀ ਖੜਿਆਂ ਨੂੰ?
ਘੰਟਾ ਹੋ ਗਿਆ ਜੀ।
ਤੇ ਕੀ ਕਹਿੰਦੇ ਆ?
1.5 ਪੌਣੇ 2 ਘੰਟੇ ਹੋ ਗਏ ਜੀ ਖੜੇ ਨੂੰ।
ਕੀ ਕਹਿੰਦੇ ਆ?
ਹੋਣ ਵਾਲਾ ਹੈ ਜੀ, ਇੱਕ ਕਾਊਂਟਰ ਚੱਲ ਰਿਹਾ, ਇੱਕ ਇੱਕ ਜਾਣਾ ਕੱਢ ਰਹੇ ਆ।
ਹਾਂ, ਚੁੱਪ ਹੀ ਚੰਗੀ।
ਬਸ ਕੰਮ ਹੀ ਇਹ ਚੱਲੀ ਜਾਂਦਾ ਮੁਕਤਸਰ ਕੋਲ ਸਾਂਝੇ ਵਾਲਾ।
ਨਾਮ ਦਾ ਹੋ ਗਿਆ।
ਉਹਨਾਂ ਦੀਆਂ ਨੇ ਬੁੜੀਆਂ ਮਾਂ ਮਾਂ।
ਹਾਂ, ਨਾਮ ਸਹੀ ਕਰਾ ਕੇ ਲਿਆਂਦਾ ਹੋਣਾ, ਠੀਕ ਹੈ ਨਾ ਜੀ।
ਹਾਂਜੀ, ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਖੜਿਆਂ ਨੂੰ?
ਸਾਨੂੰ ਘੰਟਾ ਡੇਢ ਘੰਟਾ ਹੋਇਆ ਖੜ੍ਹੇ ਨੂੰ।
ਤੁਹਾਨੂੰ ਕਿੰਨੀ ਦੇਰ ਹੋ ਗਈ ਜੀ ਖੜਿਆਂ ਨੂੰ?
ਘੰਟਾ ਹੋ ਗਿਆ ਜੀ।
ਤੇ ਕੀ ਕਹਿੰਦੇ ਆ?
1.5 ਪੌਣੇ 2 ਘੰਟੇ ਹੋ ਗਏ ਜੀ ਖੜੇ ਨੂੰ।
ਕੀ ਕਹਿੰਦੇ ਆ?
ਹੋਣ ਵਾਲਾ ਹੈ ਜੀ, ਇੱਕ ਕਾਊਂਟਰ ਚੱਲ ਰਿਹਾ, ਇੱਕ ਇੱਕ ਜਾਣਾ ਕੱਢ ਰਹੇ ਆ। 10 ਮਿੰਟ ਤੋਂ ਵਾਰੀ ਆ ਰਹੀ ਹੈ।
ਕੌਣ ਹੈ ਆਪਾਂ ਫਿਰ?
ਬੰਦੇ ਬਹੁਤ ਘੱਟ ਲੱਗੇ ਜੀ ਇੱਧਰ।
ਹੈ ਨਹੀਂ ਅੰਦਰ ਬੰਦਾ, ਹੈ ਨਹੀਂ, ਮੈਂ ਜਾ ਕੇ ਅੰਦਰ ਹੀ ਜਾ ਕੇ।
ਹਾਂਜੀ ਹਾਂਜੀ।
ਹਾਂਜੀ, ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਖੜਿਆਂ ਨੂੰ?
ਸਾਨੂੰ ਘੰਟਾ ਡੇਢ ਘੰਟਾ ਹੋਇਆ ਖੜ੍ਹੇ ਨੂੰ।
ਤੁਹਾਨੂੰ ਕਿੰਨੀ ਦੇਰ ਹੋ ਗਈ ਜੀ ਖੜਿਆਂ ਨੂੰ?
ਘੰਟਾ ਹੋ ਗਿਆ ਜੀ।
ਤੇ ਕੀ ਕਹਿੰਦੇ ਆ?
1.5 ਪੌਣੇ 2 ਘੰਟੇ ਹੋ ਗਏ ਜੀ ਖੜੇ ਨੂੰ।
ਕੀ ਕਹਿੰਦੇ ਆ?
ਹੋਣ ਵਾਲਾ ਹੈ ਜੀ, ਇੱਕ ਕਾਊਂਟਰ ਚੱਲ ਰਿਹਾ, ਇੱਕ ਇੱਕ ਜਾਣਾ ਕੱਢ ਰਹੇ ਆ।
ਹਾਂ, ਚੁੱਪ ਹੀ ਚੰਗੀ।
ਬਸ ਕੰਮ ਹੀ ਇਹ ਚੱਲੀ ਜਾਂਦਾ ਮੁਕਤਸਰ ਕੋਲ ਸਾਂਝੇ ਵਾਲਾ।
ਨਾਮ ਦਾ ਹੋ ਗਿਆ।
ਉਹਨਾਂ ਦੀਆਂ ਨੇ ਬੁੜੀਆਂ ਮਾਂ ਮਾਂ।
ਹਾਂ, ਨਾਮ ਸਹੀ ਕਰਾ ਕੇ ਲਿਆਂਦਾ ਹੋਣਾ, ਠੀਕ ਹੈ ਨਾ ਜੀ।
40
ਮੈਂ ਕਿਹਾ ਚੱਲ ਫਿਰ ਪਹਿਲਾਂ ਟੈਸਟ ਕਰਾ ਕੇ ਲਿਆਵਾਂ।
ਹਾਂਜੀ, ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਖੜਿਆਂ ਨੂੰ?
ਸਾਨੂੰ ਘੰਟਾ ਡੇਢ ਘੰਟਾ ਹੋਇਆ ਖੜ੍ਹੇ ਨੂੰ।
ਤੁਹਾਨੂੰ ਕਿੰਨੀ ਦੇਰ ਹੋ ਗਈ ਜੀ ਖੜਿਆਂ ਨੂੰ?
ਘੰਟਾ ਹੋ ਗਿਆ ਜੀ।
ਤੇ ਕੀ ਕਹਿੰਦੇ ਆ?
ਡੇਢ ਪੌਣੇ 2 ਘੰਟੇ ਹੋ ਗਏ ਜੀ ਖੜੇ ਨੂੰ।
ਘੰਟਾ ਹੋਣ ਵਾਲਾ ਹੈ ਜੀ, ਇੱਕ ਕਾਊਂਟਰ ਚੱਲ ਰਿਹਾ, ਇੱਕ ਇੱਕ ਜਾਣਾ ਕੱਢ ਰਹੇ ਆ।
ਕੀ ਕਹਿੰਦੇ ਆ?
10 ਮਿੰਟ ਤੋਂ ਵਾਰੀ ਆ ਰਹੀ ਹੈ।
ਭਾਈ ਨੂੰ ਪਾਉਣੇ ਆਪਾਂ ਫੇਸਬੁੱਕ ਤੇ।
ਬੰਦੇ ਬਹੁਤ ਘੱਟ ਲੱਗੇ ਜੀ ਇੱਧਰ ਦਵਾਈ ਦੇਣ ਲਈ।
ਹੈ ਨਹੀਂ ਅੰਦਰ ਬੰਦਾ, ਨਹੀਂ, ਮੈਂ ਜਾ ਕੇ ਅੰਦਰ ਹੀ ਜਾ ਕੇ ਆਇਆ।
ਹਾਂਜੀ ਹਾਂਜੀ।
ਹਾਂਜੀ, ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਖੜਿਆਂ ਨੂੰ?
ਸਾਨੂੰ ਘੰਟਾ ਡੇਢ ਘੰਟਾ ਹੋਇਆ ਖੜ੍ਹੇ ਨੂੰ।
ਤੁਹਾਨੂੰ ਕਿੰਨੀ ਦੇਰ ਹੋ ਗਈ ਜੀ ਖੜਿਆਂ ਨੂੰ?
ਘੰਟਾ ਹੋ ਗਿਆ ਜੀ।
ਤੇ ਕੀ ਕਹਿੰਦੇ ਆ?
ਡੇਢ ਪੌਣੇ 2 ਘੰਟੇ ਹੋ ਗਏ ਜੀ ਖੜੇ ਨੂੰ।
ਘੰਟਾ ਹੋਣ ਵਾਲਾ ਹੈ ਜੀ, ਇੱਕ ਕਾਊਂਟਰ ਚੱਲ ਰਿਹਾ, ਇੱਕ ਇੱਕ ਜਾਣਾ ਕੱਢ ਰਹੇ ਆ।
ਕੀ ਕਹਿੰਦੇ ਆ?